ਕਈ ਵੀਰ ਮੇਰੇ ਤੋਂ ਪੁੱਛਦੇ ਨੇ, ਵੀਰੇ ਲੇਟੀ ਕਿਵੇਂ ਤਿਆਰ ਕਰਦਾ, ਫੀਡ ਦੀ ਕਿਵੇਂ ਕਰਦਾ, ਹਨਾ। ਪਹਿਲਾਂ ਤੁਹਾਨੂੰ ਮੈਂ ਦੱਸਦਾ ਵੀਰੇ, ਜਿਹੜੀ ਤੁਸੀਂ ਕਹਿੰਦੇ ਹੋ ਵੀ ਘਰ ਦੀ ਜਿਹੜੀ ਫੀਡ ਤਿਆਰ ਕਰਾ ਕੇ ਲੈ ਕੇ ਆਉਂਦੇ ਸੀ ਹਨਾ, ਉਹਨਾਂ ਦੁੱਧ ਘੱਟ ਗਈਆਂ। ਜਿਹਨੂੰ ਮੈਂ ਬਾਜ਼ਾਰੂ ਫੀਡ ਪਾਉਂਦਾ ਸੀਗਾ, ਉਹਨਾਂ ਦੁੱਧ ਵੱਧ ਗਈਆਂ, ਕਿਉਂਕਿ ਵੀਰੇ ਪਕੌੜੇ ਹੁੰਦੇ ਨੇਗੇ ਹਨਾ, ਪਕੌੜੀਆਂ ਜੀਆਂ। ਉਹ ਪਕੌੜੀਆਂ ਉਦੋਂ ਬਣਦੀਆਂ ਜਦੋਂ ਪੂਰੀ ਤਰ੍ਹਾਂ ਰਿੰਨੀਆਂ ਹੁੰਦੀਆਂ ਨੇ, ਇਹਨੂੰ ਸੁਕਾ ਕੇ ਨਾ ਪਕੌੜੇ ਬਣਾਏ ਜਾਂਦੇ ਨੇ। ਕਹਿਣ ਦਾ ਭਾਵ ਰਿੱਝੀ ਹੁੰਦੀ ਆ ਤਾਂ ਥੋੜ੍ਹਾ ਜਿਹਾ ਵੱਧ ਕੰਮ ਕਰਦੀ ਆ ਉਹ, ਆਪਣੀ ਇਹ ਕੱਚੀ ਹੁੰਦੀ ਆ। ਮੈਂ ਇਹਨੂੰ ਰਿੰਨਦਾ, ਜਦੋਂ ਰਿੰਨਦਾ ਜਿਹੜੀ ਬਾਜ਼ਾਰੂ ਫੀਡ ਆ ਉਦੋਂ ਵੱਧ ਕੰਮ ਕਰਦੀ ਹੈਗੀ ਇਹ, ਕਿਉਂਕਿ ਮੱਕੀ ਹੋ ਗਈ, ਕਣਕ ਹੋ ਗਈ, ਸਰ੍ਹੋਂ ਦੀ ਖਲ ਹੋ ਗਈ, ਡੀ ਓ ਸੀ ਹੋ ਗਿਆ ਹੈ ਨਾ, ਗੁੱਲੀ ਡੰਡਾ ਹੋ ਗਿਆ, ਜੌਂ ਹੋ ਗਏ, ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਰਿੰਨ ਕੇ ਕੰਮ ਵੱਧ ਕਰਦੀਆਂ ਨੇ, ਕੱਚੀਆਂ ਕੰਮ। ਮੱਕੀ ਆ, ਆਪਾਂ ਮੱਕੀ ਕੱਚੀ ਮੱਕੀ ਖਾਓ, ਢਿੱਡ ਦੁਖਣ ਲਾ ਦੂ। ਜੇ ਉਹੀ ਕੁੱਕੜੀ ਆਪਾਂ ਭੁੰਨ ਕੇ ਖਾਂਦੇ ਹਾਂ, ਵੱਧ ਕੰਮ ਕਰਦੀ ਆ। ਹੁਣ ਇਹਦੇ ਨਾਲ ਮੈਨੂੰ ਕੀ ਫਾਇਦਾ ਹੋ ਗਿਆ ਵੀਰੇ? ਮੇਰੇ ਮੇਰਾ ਜਿਹੜਾ ਸਿਲੰਡਰ ਆ ਅਠਾਰਾਂ ਦਿਨ ਚੱਲਿਆ ਗਾ। ਸੱਤ ਮੈਸਾਂ ਦੀ ਲੇਟੀ ਤਿਆਰ ਕਰਦਾ ਮੈਸਾਂ ਦੀ, ਅਤੇ ਇੱਕ ਦਿਨ ਦੀ ਡੇਲੀ ਦੀ ਘੱਟੋ ਘੱਟ ਅੱਠ ਨੌ ਕਿੱਲੋ ਮੇਰੀ ਜਿਹੜੀ ਫੀਡ ਆ ਉਹ ਬਚ ਜਾਂਦੀ ਆ, ਕਿਉਂਕਿ ਜੇ ਕੱਚੀ ਪਾਉ ਵੱਧ ਪਾਉਣੀ ਪੈਂਦੀ ਆ। ਜਿਹੜੀ ਇਹ ਲੇਟੀ ਹੈਗੀ, ਲੇਟੀ ਵਾਂਗੂ ਰਝਾ ਕੇ ਪਾਉਣਾ, ਇਹ ਘੱਟ ਪਾਉਣੀ ਪੈਂਦੀ ਆ, ਨੰਬਰ ਇੱਕ। ਅਤੇ ਇਸ ਤੋਂ ਬਾਅਦ ਜਦੋਂ ਮੈਂ ਇਹ ਲੇਟੀ ਮੱਝਾਂ ਨੂੰ ਪਾਉਣਾ ਗਾ, ਇਹ ਲੇਟੀ ਫੀਡ ਹੈਗੀ ਦੁੱਧ ਵਧਾਉਂਦੀ ਹੈਗੀ। ਮਤਲਬ ਜੇ ਬਾਰਾਂ ਗਾ, ਤੇਰ੍ਹਾਂ, ਸਵਾ ਤੇਰ੍ਹਾਂ ਲੀਟਰ ਆਰਾਮ ਨਾਲ ਕਰ ਦੂਗੀ। ਮੇਰਾ ਦੁੱਧ ਦਾ ਫਰਕ ਪੈ ਗਿਆ, ਘੱਟੋ ਘੱਟ ਮੇਰਾ ਬਾਰਾਂ ਤੇਰ੍ਹਾਂ ਤੇਰ੍ਹਾਂ ਹਜ਼ਾਰ ਦਾ ਇੱਕ ਮਹੀਨੇ ਦਾ ਫਰਕ ਪੈ ਗਿਆ। ਸਿਲੰਡਰ ਮੇਰੇ ਕਿੰਨੇ ਲੱਗਦੇ ਨੇ ਵੀਰੇ? ਦੋ ਵੀ ਨਹੀਂ ਲੱਗਦੇ, ਚਲੋ ਦੋ ਮੰਨ ਲਓ, ਅਠਾਰਾਂ ਸੌ ਰੁਪਈਆ ਹੋ ਗਿਆ ਨਾ, ਘੱਟ ਗਿਆ ਨਾ ਹੁਣ ਤਾਂ ਨੌ ਸੌ ਦਾ ਹੋ ਗਿਆ ਸਿਲੰਡਰ, ਦੋ ਹਜ਼ਾਰ ਮੰਨ ਲਓ। ਮੈਨੂੰ ਦਸ ਗਿਆਰਾਂ ਗਿਆਰਾਂ ਹਜ਼ਾਰ ਦਾ ਫਿਰ ਵੀ ਫਾਇਦਾ ਹੋ ਗਿਆ ਸਿਲੰਡਰ ਅਲੱਗ ਕੱਢ ਕੇ, ਅਤੇ ਦੁੱਧ ਵੱਧ ਗਈਆਂ, ਨਾਲ ਜਿਹੜੀਆਂ ਮੱਝਾਂ ਨੇ ਉਹ ਰਾਜੀ ਹੋਣਗੀਆਂ। ਜੇ ਆਪਾਂ ਕੱਚੀ ਚੀਜ਼ ਪਾਉਂਦੇ ਆ ਨਾ, ਫਿਰ ਉਹ ਹਾਜ਼ਮ ਨਹੀਂ ਆਉਂਦੀ, ਇਹ ਹਾਜ਼ਮ ਵੀ ਛੇਤੀ ਆਉਂਦੀ ਆ। ਇਸ ਕਰਕੇ ਮੈਂ ਜਿਹੜੀ ਕੱਚੀ ਫੀਡ ਆ ਰਝਾ ਕੇ ਪਾਓ। ਤੁਸੀਂ ਵੀ ਬੇਨਤੀ ਕਰਦਾ ਭਰਾ, ਕਈ ਮੇਰੇ ਵੀ ਅਸੀਂ ਫੀਡ ਤਿਆਰ ਕਰਾ ਕੇ ਲੈ ਕੇ ਆਉਣੇ ਆ, ਵਧੀਆ ਪਾਉਣੇ ਵਧੀਆ ਗੱਲ ਆ, ਪਰ ਜੇ ਇਹਨੂੰ ਇਹਦੇ ਵਾਂਗੂ ਲੇਟੀ ਵਾਂਗੂ ਰਝਾ ਕੇ ਪਾਵੋਗੇ, ਜਿਹੜਾ ਤੁਹਾਡਾ ਰਿਜ਼ਲਟ ਹੈਗਾ ਹੋਰ ਵੀ ਵੱਧ ਆਊਗਾ, ਵਧੀਆ ਮਿਲੂ ਤੁਹਾਨੂੰ। ਆਪਾਂ ਬਸ ਖਪਾਈ ਤੋਂ ਮਾਰੇ ਡਰ ਜਾਂਦੇ ਹਾਂ, ਆਪਾਂ ਕਹਿੰਦੇ ਯਾਰ ਬਾਜ਼ਾਰੂ ਚੱਕ ਲਿਓ ਯਾਰ ਹੈ ਨਾ, ਉਹ ਵੱਧ ਕੰਮ ਕਰਦੀ। ਉਹ ਤਾਂ ਕਰਦੀ ਆ ਵੀਰੇ, ਉਹ ਰਿੱਝੀ ਹੁੰਦੀ ਆ, ਭੁੱਜੀ ਹੁੰਦੀ ਆ, ਉਹ ਪਕੌੜੇ ਬਣਦੀ ਤਾਂ ਹੀ ਹੋਣੇ ਜਦੋਂ ਰਿੱਝੀ ਹੁੰਦੀ ਹੈਗੀ ਉਹ। ਇਸ ਕਰਕੇ ਜਿਹੜੀ ਕੋਈ ਵੀ ਫੀਡ ਘਰ ਦੀ ਬਣਾ ਕੇ ਪਾਵੋ। ਆਪਾਂ ਨੂੰ ਡਾਕਟਰ ਕਹਿੰਦੇ ਵੀ ਘਰ ਦੀ ਚੀਜ਼ ਖਾਓ, ਬਾਹਰ ਦੀ ਚੀਜ਼ਾਂ ਨਾ ਖਾਓ ਯਾਰ, ਹੈ ਨਾ, ਵੀ ਨੁਕਸਾਨਦਾਇਕ ਨੇ। ਫਿਰ ਵੀਰੇ ਆਪਾਂ ਤੁਸੀਂ ਇਹ ਗੱਲ ਦਿਮਾਗ 'ਚ ਕਿਉਂ ਨਹੀਂ ਵਾੜਦੇ ਆਪਾਂ ਵੀ ਯਾਰ ਜੇ ਆਪਾਂ ਨੂੰ ਨੁਕਸਾਨਦਾਇਕ ਨੇ ਬਾਹਰਲੀ ਚੀਜ਼ਾਂ, ਫਿਰ ਮੱਝਾਂ ਨੂੰ ਕਿਵੇਂ ਚੀਜ਼ ਹੋਣਗੀਆਂ ਫਾਇਦੇਮੰਦ ਹੋਣਗੀਆਂ, ਦੱਸੋ।
ਖਪਾਈ ਜ਼ਰੂਰ ਆ ਵੀਰੇ, ਜਿਹੜੇ ਕੰਮ ਜਿਹੜੇ ਚੀਜ਼ ਮਿਹਨਤ ਆ ਗਈ, ਖਪਾਈ ਵੀ ਆ, ਖਪਾਈ ਆ ਤਾਂ ਫਿਰ ਪੈਸੇ ਵੀ ਜ਼ਰੂਰ ਤੇ। ਹੁਣ ਮੈਨੂੰ ਕੀ ਲੋੜ ਸੀ, ਮੈਂ ਕੱਚੀ ਪਾ ਦਿੰਦਾ। ਹੁਣ ਰਿੰਨ੍ਹਣ ਨਾਲ ਮੇਰੇ ਅੱਠ ਨੌ ਕਿੱਲੋ ਫੀਡ ਫਰਕ ਪੈ ਗਿਆ, ਘੱਟ ਪਾਉਣੀ ਪੈਂਦੀ ਆ। ਅਤੇ ਰਿੰਨ ਕੇ ਮੱਝਾਂ ਦੁੱਧ ਵੱਧ ਗਈਆਂ, ਨਾਲੇ ਮੱਝਾਂ ਰਾਜੀ ਹੋ ਰਹੀਆਂ ਨੇਗੀਆਂ। ਇਸੇ ਕਾਰਨ ਆ ਜਿਹੜੀ ਆਪਣੀ ਘਰ ਦੀ ਫੀਡ ਆ, ਜਦੋਂ ਕੱਚੀ ਪਾਉਂਦੇ ਆਪਾਂ ਕਹਿੰਦੇ ਘੱਟ ਕੰਮ ਕਰਦੀ ਆ, ਉਹ ਤਹੀਓ ਘੱਟ ਕੰਮ ਘੱਟ ਕਰਦੀ ਹੁੰਦੀ ਆ। ਜੇ ਉਹਨੂੰ ਰਿੰਨ ਕੇ ਪਾਵੋਗੇ ਨਾ ਚੰਗੀ ਤਰ੍ਹਾਂ ਐਵੇਂ ਉਬਾਲ ਕੇ, ਫਿਰ ਦੇਖੋ ਰਿਜ਼ਲਟ ਉਹਦਾ ਮੈਂ ਫੀਡ ਦਾ ਆਉਂਦਾ। ਆਪਾਂ ਕਿੱਥੇ ਕਰਾਂਗੇ, ਜੇ ਆਪਾਂ ਕਿੱਥੇ ਕਰਾਂਗੇ, ਜੇ ਕਰਨ ਲੱਗ ਜਾਂਦੇ ਹਾਂ ਫਿਰ ਤੁਸੀਂ ਤਾਂ ਵੀਰ ਆਪਣਾ ਬੇੜਾ ਬੈਠਾ ਪਿਆ, ਤੁਸੀਂ ਤਾਂ ਆਪਣੇ ਮੈਸਾਂ ਵਿਕ ਗਈਆਂ। ਫਿਰ ਕਹਿੰਦੇ ਆਪਾਂ ਨੂੰ ਮਹਿੰਗੀਆਂ ਪੈਂਦੀਆਂ, ਮਹਿੰਗੀ ਤਾਂ ਆਪਾਂ ਪੈਣੀ ਵੀ ਆਪਾਂ ਕੋਈ ਮਿਹਨਤ ਕਰ ਕਰਦੇ ਨਹੀਂ ਗੇ। ਹਰਾ ਵੱਢਣਾ ਛੱਡਤਾ, ਚਾਰ ਪਾ ਲਿਆ, ਹੁਣ ਚਾਰ ਪੱਟਣਾ ਵੀ ਕਹਿੰਦੇ ਔਖਾ ਯਾਰ, ਕਹਿੰਦੇ ਬਹੁਤ ਗਾ ਔਖਾ, ਪੱਟਣੀ ਬਹੁਤ ਔਖਾ ਗਾ। ਮੈਸਾਂ ਹੀ ਵੇਚ ਦਿਓ ਬਾਈ, ਜੇ ਇੰਨੀ ਆਪਾਂ ਔਖਾਈ ਮੰਨਦੇ ਆਂਗੇ। ਉਹਦਾ ਟੋਕਾ ਕਾ ਟੋਕਾ ਬਿਨਾਂ ਉਹ ਤੋਂ ਚੱਲਦੇ ਹੁੰਦੇ ਮੋਟਰ ਉਹ ਤੋਂ ਮੋਟਰਾਂ, ਹੁਣ ਤਾਂ ਮੋਟਰਾਂ ਵੀ ਆ ਗਈਆਂ, ਇੰਜਣ ਨਾਲ ਟੋਕਾ ਕਰਦੇ ਹਾਂ, ਠੀਕ ਆ। ਉਦੋਂ ਵੀ ਕਹਿਣ ਲੱਗ ਗਏ, ਹੁਣ ਕਹਿੰਦੇ ਵਿੱਚ ਚਾਰ ਪਾ ਲਓ, ਟੋਕਾ ਕਰਨਾ ਔਖਾ, ਹਰਾ ਵੱਢਣਾ ਔਖਾ ਗਾ। ਕੰਮ ਛੱਡ ਗਏ ਬਾਈ ਕੰਮ ਨਹੀਂ, ਹਰੇਕ ਕੰਮ 'ਚ ਪੈਸੇ ਨੇ, ਖਾਸ ਕਰ ਮੱਝਾਂ 'ਚ ਤਾਂ ਬਹੁਤ ਨੇ।